ਪਿੰਡ ਜੇਠੂਵਾਲ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ। ਮਾਮਲਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਿੱਦਾਂ ਇੱਕ ਗਰੀਬ ਨਾਲ ਕੁੱਟਮਾਰ ਕੀਤੀ ਗਈ ਹੈ। ਕੁੱਟਮਾਰ ਕਰਨ ਦਾ ਕਾਰਨ ਜਿਹੜਾ ਇਹ ਗਰੀਬ ਨੇ ਜਿਹੜੀਆਂ ਉੱਥੇ ਕਿਸੇ ਕੋਲ ਦਿਹਾੜੀਆਂ ਲਾਈਆਂ ਸੀ, ਉਸਦੇ ਪੈਸੇ ਮੰਗਣ ਤੇ ਉਸਦੇ ਨਾਲ ਕੁੱਟਮਾਰ ਕੀਤੀ ਗਈ ਹੈ। ਗਰੀਬ ਇਨਸਾਫ ਲਈ ਐਸਐਸਪੀ ਦਫ਼ਤਰ ਦਿਹਾਤੀ ਪਹੁੰਚਿਆ।
ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ। ਮਸਲਾ ਜੀ ਕਮਲਜੀਤ ਆ ਜੀ, ਲੜਕਾ ਮਜ਼੍ਹਬੀ ਸਿੱਖ ਪਰਿਵਾਰ ਨਾਲ ਸੰਬੰਧ ਰੱਖਦਾ ਵਾ ਔਰ ਇਹ ਕਿਸਾਨੀ ਮੋਰਚੇ ਦਾ ਜਿਹੜਾ ਸ਼ਿਕਾਰ ਹੋਇਆ ਪਿਆ ਵਾ। ਕਿਸਾਨੀ ਸੰਘਰਸ਼ ਜਿਹੜਾ ਸ਼ੰਭੂ ਬੈਰੀਅਰ ਤੇ ਜਿਹੜਾ ਮੋਰਚਾ ਲੱਗਾ ਸੀਗਾ, ਉਹਦੇ ਵਿੱਚ ਜ਼ਮੀਂਦਾਰਾਂ ਵੱਲੋਂ ਜਿਹੜਾ ਇਹਨੂੰ ਪੰਜ ਸੌ ਰੁਪਇਆ ਪਰ ਡੇ ਦੇ ਹਿਸਾਬ ਨਾਲ ਦਿਹਾੜੀ ਤੇ ਲੈ ਕੇ ਗਿਆ ਜਾਇਆ ਗਿਆ ਸੀਗਾ। ਔਰ ਜਿਸ ਵੇਲੇ ਇਹਨੇ ਜ਼ਿਮੀਂਦਾਰਾਂ ਕੋਲੋਂ ਜਿਹੜੀ ਆਪਣੀ ਦਿਹਾੜੀ ਜਿਹੜੀ ਕਿ ਦੋ ਕੁ ਹਜ਼ਾਰ ਰੁਪਇਆ ਬਣਦੀ ਸੀਗੀ, ਜਿਸ ਵੇਲੇ ਉਹ ਮੰਗ ਉਹਦੀ ਮੰਗ ਕੀਤੀ ਆ ਤੇ ਜ਼ਮੀਂਦਾਰਾਂ ਵੱਲੋਂ ਜਿਹੜਾ ਇਹਨਾ ਬਹੁਤ ਹੀ ਜ਼ਿਆਦਾ ਅਣਮਨੁੱਖੀ ਜਿਹੜਾ ਇਹਨਾ ਵਤੀਰਾ ਕੀਤਾ ਗਿਆ ਵਾ। ਇਹਨੂੰ ਬੰਨ੍ਹ ਕੇ ਇਹਨੂੰ ਕੁੱਟਮਾਰ ਕੀਤੀ ਗਈ ਆ ਔਰ ਇਹਦੇ ਪੂਰੇ ਸਰੀਰ ਤੇ ਜਿਹੜਾ ਕਰੰਟ ਲਾਇਆ ਗਿਆ ਵਾ ਔਰ ਇਹਦੀਆਂ ਤਲੀਆਂ ਤੇ ਵੀ ਇੰਨੀ ਕੁ ਜ਼ਿਆਦਾ ਬੁਰੀ ਤਰ੍ਹਾਂ ਡਾਂਗਾਂ ਮਾਰੀਆਂ ਗਈਆਂ, ਜਿਹੜਾ ਤੁਰਨ ਫਿਰਨ ਤੋਂ ਵੀ ਜਿਹੜਾ ਬੰਦਾ ਲਾਚਾਰ ਹੋ ਚੁੱਕਾ ਵਾ। ਅੱਜ ਮੈਂ ਜਿਹੜੇ ਘੜੰਮ ਚੌਧਰੀ ਉਹਨਾਂ ਨੂੰ ਪੁੱਛਣਾ ਚਾਹਾਂਗਾ, ਜਿਹੜਾ ਕਿਸਾਨ ਮਜ਼ਦੂਰ ਏਕਤਾ ਜਿਹੜਾ ਜਿੰਦਾਬਾਦ ਦਾ ਜਿਹੜਾ ਨਾਅਰਾ ਲਾਉਂਦੇ ਸੀਗੇ ਵੀ ਜਿਹੜਾ ਜਿਹੜੇ ਮੋਰਚੇ ਤੇ ਲੱਗਦੇ ਆ, ਜਿਹੜੇ ਜਿੱਤੇ ਤੇ ਸਾਡੇ ਸਮਾਜ ਦੇ ਸਿਰ ਤੇ ਜਾਂਦੇ ਆ, ਪਰ ਸਾਡੇ ਹੀ ਸਮਾਜ ਦੇ ਲੋਕਾਂ ਦੇ ਨਾਲ ਇੰਨਾ ਕੁ ਜ਼ਿਆਦਾ ਗੈਰ ਮਨੁੱਖੀ ਜਿਹੜਾ ਵਤੀਰਾ ਕੀਤਾ ਜਾਂਦਾ ਵਾ। ਮੈਂ ਉਹਨਾਂ ਅੱਗੇ ਵੀ ਬੇਨਤੀ ਕਰਦਾ ਵਾਂ ਕਿ ਅੱਜ ਅੱਜ ਜੇ ਤੁਹਾਡਾ ਬਿਲਕੁਲ ਜੇ ਤੁਸੀਂ ਦਿਲੋਂ ਸ- ਮਜ਼ਦੂਰ ਦੇ ਨਾਲ ਖੜ੍ਹੇ ਜੇ ਤੇ ਅੱਜ ਇਸ ਵੀਰ ਨੂੰ ਕਮਲਜੀਤ ਨੂੰ ਜਿਹੜਾ ਵਾ ਉਹ ਨਿਆਂ ਦਿਵਾਉਣ ਲਈ ਸਾਡੇ ਨਾਲ ਖੜੋ। ਅੱਜ ਅਸੀਂ ਐਸਪੀ ਸਾਹਿਬ ਨੂੰ ਇਹਨੂੰ ਪੇਸ਼ ਕਰਾਇਆ ਵਾ ਔਰ ਅਸੀਂ ਮੰਗ ਕਰਦੇ ਹਾਂ ਐਸਐਸਪੀ ਸਾਹਿਬ ਕੋ, ਜੇਕਰ ਤਿੰਨ ਦਿਨਾਂ ਦੇ ਵਿੱਚ ਵਿੱਚ ਦੋਸ਼ੀਆਂ ਤੇ ਬਣਦੀ ਕਾਰਵਾਈ ਨਾ ਕੀਤੀ ਗਈ, ਐਸਸੀ ਐਸਟੀ ਐਕਟ ਦੇ ਅਧੀਨ ਜਿਹੜਾ ਉਹਨਾਂ ਤੇ ਪਰਚਾ ਨਾ ਦਰਜ ਕੀਤਾ ਗਿਆ ਤੇ ਹਫਤੇ ਦੇ ਹਫਤੇ ਦੇ ਵਿੱਚ ਤੇ ਅਸੀਂ ਡੀਆਈਜੀ ਬਾਰਡਰ ਰੇਂਜ ਦਾ ਜਿਹੜਾ ਵਾ ਘਿਰਾਵ ਕਰਾਂਗੇ, ਜਿਹਦੀ ਜ਼ਿੰਮੇਵਾਰੀ ਸਰਕਾਰ ਅਤੇ ਪ੍ਰਸ਼ਾਸਨ ਦੀ ਹੋਏਗੀ, ਕਿਉਂਕਿ ਐਸੀ ਘਿਨਾਉਣਾ ਜਿਹੜੀ ਆ ਪੰਜਾਬ ਦੇ ਵਿੱਚ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਵਾ। ਅੱਜ ਤੁਸੀਂ ਵੇਖੋ, ਇਹ ਵੀਰ ਦੇ ਦੋ ਛੋਟੇ ਛੋਟੇ ਬੱਚੇ, ਇੱਕ ਇਹਨਾਂ ਦੀ ਮਿਸਿਸ ਆ ਔਰ ਘਰ ਦੇ ਹਾਲਾਤ ਇਹਨਾਂ ਦੇ ਵੱਧ ਤੋਂ ਬੱਤਰ ਆ ਔਰ ਇਕੱਲਾ ਇਕੱਲਾ ਜਿਹੜਾ ਜੀ ਆ ਘਰ ਦਾ ਜਿਹੜਾ ਕਮਾਉਣ ਵਾਲਾ ਸੀਗਾ। ਔਰ ਇਹ ਇਸ ਘਟਨਾ ਨੂੰ ਤਕਰੀਬਨ ਦੋ ਦਿਨ ਬੀਤ ਚੁੱਕੇ ਆ ਔਰ ਜਿਹੜਾ ਇਹਨਾਂ ਇਹਨੂੰ ਇਸ ਲੜਕੇ ਨੂੰ ਜਿਹੜਾ ਘਰੋਂ ਬਾਹਰ ਵੀ ਨਹੀਂ ਜਾਣ ਦਿੱਤਾ ਜਾ ਰਿਹਾ, ਇਹਨਾਂ ਨੂੰ ਜਾਨੋਂ ਮਾਰਨ ਦੀਆਂ ਜਿਹੜੀਆਂ ਧਮਕੀਆਂ ਲਾਈ ਜਾ ਰਹੀਆਂ ਸੀਗੀਆਂ। ਅੱਜ ਅਸੀਂ ਭਗਵਾਨ ਵਾਲਮੀਕੀ ਵੀਰ ਸੈਨਾ ਵੱਲੋਂ ਜਿਹੜਾ ਇਹ ਜੋ ਉਪਰਾਲਾ ਕੀਤਾ ਵਾ, ਇਹਨੂੰ ਘਰੋਂ ਲੈ ਕੇ ਆਏ ਆ ਔਰ ਸਾਹਿਬ ਤੇ ਪੇਸ਼ ਕਰਾਇਆ ਵਾ। ਅੱਜ ਜਿਹੜਾ ਮੈਡੀਕਲ ਵੀ ਹੋਏਗਾ ਔਰ ਸਾਰੀ ਜਿਹੜੀ ਆ ਐਸ ਪੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਵਾ ਕਿ ਜੋ ਬਣਦੀ ਕਾਰਵਾਈ ਆ ਉਹ ਜਲਦ ਤੋਂ ਜਲਦ ਕੀਤੀ ਜਾਵੇਗੀ। ਜੇ ਨਾ ਕੀਤੀ ਗਈ ਤੇ ਫਿਰ ਸਮਾਜ ਜਿਹੜਾ ਵਾ ਸੰਘਰਸ਼ ਕਰਨ ਲਈ ਹਰ ਸਮੇਂ ਤਿਆਰ ਰਹਿੰਦਾ ਵਾ।
ਇਹ ਮਸਲਾ ਹੈਗਾ ਕਿੱਥੋਂ ਦਾ ਜੀ?
ਇਹ ਮਸਲਾ ਜੇਠੂਵਾਲ ਦਾ ਜੀ।
ਇੱਥੇ ਘਰੇ
ਨਹੀਂ, ਕੁੱਟਮਾਰ ਜਿਹੜੀ ਆ ਉਹ ਜੇਠੂਵਾਲ ਹੀ ਹੋਈ ਆ ਔਰ ਤਕਰੀਬਨ ਚਾਰ ਤੋਂ ਪੰਜ ਜਿਹੜੇ ਸੀਗੇ ਜ਼ਿਮੀਂਦਾਰ ਜਿਹੜੇ ਵਿੱਚ ਸੀਗੇ, ਉਹਨਾਂ ਵੱਲੋਂ ਜਿਹੜੀ ਕੁੱਟਮਾਰ ਕੀਤੀ ਗਈ ਆ ਔਰ ਕਮਲਜੀਤ ਜਿਹੜਾ ਉਹਨਾਂ ਨੂੰ ਅ, ਚੰਗੀ ਤਰ੍ਹਾਂ ਜਿਹੜੀ ਉਹਨਾਂ ਦੀ ਪਛਾਣ ਕਰਦਾ ਵਾ।
ਸ਼ੰਭੂ ਬਾਰਡਰ ਤੇ ਇਹ, ਕਿੰਨੇ ਦਿਨ ਇਹਨਾਂ ਨੇ ਕੰਮ ਕੀਤਾ?
ਹੁਣ ਪੰਜ ਸੌ ਰੁਪਏ ਦਿਹਾੜੀ ਸਾਲ ਲਾ ਲਓ, ਚਾਰ ਪੰਜ ਦਿਨ ਉੱਥੇ ਰਿਹਾ ਵਾ, ਦੋ ਹਜ਼ਾਰ ਰੁਪਏ ਬਣਦਾ ਸੀਗਾ। ਤੇ ਜਿਹੜੀ ਦਿਹਾੜੀ ਜਦੋਂ ਮੰਗਣ ਗਿਆ ਵਾ ਤੇ ਉਹ ਜਿਹੜੀ ਆ ਉਹਨੂੰ ਉਹਨਾਂ ਨਾਲ ਮਾਰਕੁੱਟ ਕੀਤੀ ਗਈ ਆ। ਔਰ ਜਿਹੜਾ ਮੋਰਚੇ ਦੀ ਜਿਹੜੀ ਸਫਾਈ ਸੱਚਾਈ ਜਿਹੜੀ ਆ ਉਹ ਸਾਡੀ ਸਾਰਿਆਂ ਦੇ ਸਾਹਮਣੇ ਆ ਗਈ ਆ। ਔਰ ਮੈਂ ਨਾਲ ਦੇ ਨਾਲ ਆਪਣੇ ਸਮਾਜ ਨੂੰ ਵੀ ਬੇਨਤੀ ਕਰਦਾ ਵਾਂ ਕਿ ਥੋੜ੍ਹੀ ਤੁਸੀਂ ਵੀ ਅਕਲ ਤੋਂ ਕੰਮ ਲਵੋ ਕਿ ਵੀ ਇਹਨਾਂ ਦੇ ਮਗਰ ਨਾ ਲੱਗੋ, ਔਰ ਇਹਨਾਂ ਦੇ ਤੁਸੀਂ ਮੋਰਚੇ 'ਤੇ ਫਤਿਹ ਕਰਵਾ ਦਿੰਦੇ ਜੇ ਤੇ ਮੁੜ ਕੇ ਤੁਹਾਡੇ ਵਜਣੇ ਛਿੱਤਰ ਹੀ ਜੇ, ਸਾਫ਼ ਸਪਸ਼ਟ ਜੀ ਗੱਲ ਜੇ। ਉਸ ਇਸ ਕਰਕੇ ਮੈਂ ਬੇਨਤੀ ਕਰਦਾ ਵਾਂ ਕਿ ਆਪਣੇ ਸਮਾਜ ਦੇ ਨਾਲ ਜੁੜੋ, ਆਪਣੀ ਜਥੇਬੰਦੀਆਂ ਨਾਲ ਜੁੜੋ ਤਾਂ ਕਿ ਤੁਹਾਡੇ ਨਾਲ ਨਿਆਂ ਹੋ ਸਕੇ। ਇਹਨਾਂ ਵਰਗੇ ਘੜਾਮ ਚੌਧਰੀਆਂ ਮਗਰ ਨਾ ਤੁਰੋ ਤਾਂ ਕਿ ਆਪਣੇ ਪਰਿਵਾਰ ਦੇ ਵਿੱਚ ਤੁਸੀਂ ਠੀਕ ਠਾਕ ਰਹਿ ਸਕੋ, ਕਿਉਂਕਿ ਜਦੋਂ ਵੀ ਤੁਸੀਂ ਇਹਨਾਂ ਕੋਲ ਆਪਣੇ ਹੱਕ ਦੀ ਮੰਗ ਕੀਤੀ ਆ ਤੇ ਇਹ ਇਹੋ ਜਿਹਾ ਹੀ ਹਾਲ ਹੋਣਾ ਵਾ। ਇਹ ਤੇ ਬੰਦੇ ਦੀ ਕਿਸਮਤ ਚੰਗੀ ਸੀਗੀ ਜਿਹੜਾ ਉਹ ਬਚ ਗਿਆ, ਨਹੀਂ ਤੇ ਉਹਨਾਂ ਨੇ ਆਪਣੇ ਵੱਲੋਂ ਮਾਰਨ ਦੀ ਕੋਈ ਕਸਰ ਨਹੀਂ ਸੀ ਛੱਡੀ। ਇਹ ਸਿਰਫ ਪੰਜਾਬ ਦੀ ਨਹੀਂ ਸੀ, ਬੀਮ ਟਾਂਗ ਜਿਹੜਾ ਅਬੋਹਰ ਦੇ ਵਿੱਚ ਜਿਹੜਾ ਮਸਲਾ ਹੋਇਆ ਸੀਗਾ ਉਹ ਵੀ ਜਿਹੜਾ ਧਨਾੜ ਲੋਕਾਂ ਵੱਲੋਂ ਹੀ ਕੀਤਾ ਗਿਆ ਸੀ। ਹੋਰ ਕਈ ਮਸਲੇ ਆ ਜਿਹੜੇ ਜਿੱਥੇ ਜ਼ਮੀਂਦਾਰਾਂ ਵੱਲੋਂ ਜਿਹੜੇ ਦਲਿਤ ਪਰਿਵਾਰਾਂ ਦੇ ਜਿਹੜੇ ਅੰਗ ਵੀ ਵੱਢ ਦਿੱਤੇ ਗਏ ਸੀ ਜਦੋਂ ਦਿਹਾੜੀਦਾਰ ਮੰਗੀ ਗਈ ਆਪਣੇ ਵੱਲੋਂ। ਬਹੁਤ ਸਾਰੀਆਂ ਘਟਨਾਵਾਂ ਵਾ। ਸੋ ਇਹ ਜਿਹੜੀਆਂ ਚੀਜ਼ਾਂ ਵਾ ਜਿਹੜੀਆਂ ਅੱਜ ਸਾਹਮਣੇ ਆ ਰਹੀਆਂ ਵਾ ਔਰ ਕਈ ਦੱਬੀਆਂ ਵੀ ਜਾ ਗਈਆਂ ਵਾ। ਸੋ ਇਹ ਇਸ ਪਰਿਵਾਰ ਦੀ ਵੀ ਆਵਾਜ਼ ਜਿਹੜੀ ਆ ਦੱਬੀ ਜਾ ਰਹੀ ਸੀਗੀ। ਅੱਜ ਜਥੇਬੰਦੀ ਵੱਲੋਂ ਇਸ ਪਰਿਵਾਰ ਦੀ ਆਵਾਜ਼ ਬਣ ਕੇ ਜਿਹੜਾ ਪ੍ਰਸ਼ਾਸਨ ਕੋਲ ਆਏ ਆ ਔਰ ਇਹਦੇ ਲਈ ਜਿਹੜਾ ਆਪਾਂ ਪ੍ਰਸ਼ਾਸਨ ਕੋਲ ਨਿਆਂ ਦੀ ਮੰਗ ਕਰਦੇ ਆ। ਜੇ ਨਿਆਂ ਨਾ ਮਿਲਿਆ ਤੇ ਫਿਰ ਜਿਹੜਾ ਸਾਨੂੰ ਸੰਘਰਸ਼ ਦਾ ਜਿਹੜਾ ਰੂਪ ਅਖਤਿਆਰ ਕਰਨਾ ਪਵੇਗਾ।
ਪਰ ਜ਼ਿਮੀਂਦਾਰ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਨਾਅਰੇ ਲਾਏ ਜਾਂਦੇ।
ਆਹ ਤੁਸੀਂ ਦੇਖ ਲਓ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਤੇ ਨਹੀਂ ਹੈਗੀ। ਔਰ ਇਹ ਕੁੱਟ-ਕੁੱਟ ਕੇ ਵਿਚਾਰੇ ਦੇ ਬੜੇ ਜਾਂ ਤਲੀਆਂ ਵੇਖੋ ਤੁਸੀਂ ਤਾਂ ਕੀ ਹਾਲ ਕਰਤਾ ਵਿਚਾਰੇ ਦਾ। ਇਹਦੇ ਪੱਟ ਵੇਖੋ ਜਰਾ, ਤੁਹਾਨੂੰ ਮੈਂ ਵੀਡੀਓ ਭੇਜਦਾ ਵਾਂ ਕੀ ਹਾਲਾਤ ਕੀਤੇ ਉਹਨਾਂ ਦੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਨਹੀਂ ਹੈਗੀ, ਸਿਰਫ ਕਿਸਾਨ ਏਕਤਾ ਜਿੰਦਾਬਾਦ ਆ। ਮਜ਼ਦੂਰ ਨੂੰ ਠੋਕਦੇ ਹੀ ਆ ਤੇ ਠੋਕਦੇ ਰਹਿਣਾ ਹੀ ਆ ਉਹਨਾਂ ਨਾਲ। ਤੇ ਇਹਨੂੰ ਨਹੀਂ ਅਕਲ ਆਉਣੀ, ਮੈਂ ਸਾਫ਼ ਸਪਸ਼ਟ ਹੀ ਕਹਾਂਗਾ, ਮੇਰੀ ਗੱਲ ਦਾ ਭਾਵੇਂ ਕੋਈ ਗੁੱਸਾ ਹੀ ਕਰੇ, ਪਰ ਸਾਡੇ ਸਮਾਜ ਨੂੰ ਨਹੀਂ ਅਕਲ ਆਉਣੀ, ਫਿਰ ਵੀ ਲੋਕਾਂ ਨੇ ਇਹਨਾਂ ਦੇ ਨਾਲ ਹੀ ਤੁਰਨਾ ਵਾ।
ਮਸਲਾ ਜੀ, ਅੱਜ ਐਸਐਸਪੀ ਸਾਹਿਬ ਦੇ ਪਹੁੰਚੇ ਜੀ ਇੱਥੇ,
ਹਾਂਜੀ, ਇਹ ਨਾ ਮਤਲਬ ਇੱਕ ਤਰੀਕ ਨੂੰ ਗਏ ਸੀਗੇ ਕਿਸਾਨ ਮੋਰਚੇ 'ਤੇ ਅਤੇ ਛੇ ਤਰੀਕ ਨੂੰ ਵਾਪਸ ਆਏ ਸੀਗੇ। ਅਤੇ ਜਦੋਂ ਇਹ ਪੈਸੇ ਲੈਣ ਉਹਨਾਂ ਦੇ ਘਰ ਗਏ ਤਾਂ ਉਹਨਾਂ ਨੇ ਮਤਲਬ ਇਹਨਾਂ ਦੇ ਥਰਡ ਡਿਗਰੀ ਮਤਲਬ ਚੋ ਟੋਰਚਰ ਕੀਤਾ ਹੈ, ਇਹਨਾਂ ਨੂੰ ਮਾਰਿਆ ਬਹੁਤ ਜ਼ਿਆਦਾ ਅਤੇ ਮਤਲਬ ਪੈਸੇ ਨਹੀਂ ਇਹਨਾਂ ਨੂੰ ਦਿੱਤੇ ਹੈਗੇ। ਮਾਰ ਕੁੱਟ ਬਹੁਤ ਹੀ ਕੀਤੀ ਹੈ ਅਤੇ ਮਤਲਬ ਉੱਥੋਂ ਬਚ ਕੇ ਪਤਾ ਨਹੀਂ ਕਿਸ ਤਰੀਕੇ ਨਾਲ ਘਰ ਨੂੰ ਆਏ ਆ, ਨਹੀਂ ਤਾਂ ਉਹਨਾਂ ਨੇ ਇਹਨਾਂ ਨੂੰ ਮਾਰ ਹੀ ਦੇਣਾ ਸੀਗਾ ਜਿਸ ਤਰੀਕੇ ਨਾਲ ਕੁੱਟਿਆ ਇਹਨਾਂ ਨੂੰ।
ਤੇ ਤੁਸੀਂ ਅੱਜ ਐਸਐਸਪੀ ਸਾਹਿਬ ਨੂੰ ਮਿਲੇ ਜੇ ਤੇ ਕੀ ਆਸ਼ਵਾਸਨ ਦਿੱਤਾ ਉਹਨਾਂ ਨੇ?
ਹਾਂਜੀ, ਉਹ ਤਾਂ ਕਹਿੰਦੇ ਆ ਵੀ ਮਤਲਬ ਤੁਸੀਂ ਮਤਲਬ ਆਏ ਆ ਤੁਸੀਂ ਇੱਥੇ, ਚਲੋ ਆਪ ਆਪਾਂ ਤੁਹਾਡੀ ਹੈਲਪ ਜ਼ਰੂਰ ਕਰਾਂਗੇ ਜਿੱਥੋਂ ਤੱਕ ਸਾਡੀ ਮਤਲਬ ਪਹੁੰਚ ਹੈਗੀ ਆ। ਬਾਕੀ ਚਲੋ ਅਸੀਂ ਇਹ ਕਹਿੰਦੇ ਹਾਂ ਵੀ ਸਾ ਮਤਲਬ ਸਾਡੇ ਘਰ ਦੇ ਹਾਲਾਤ ਵੀ ਬਹੁਤ ਮਾੜੇ ਆ ਅਤੇ ਸਾਡੇ ਇਹੀ ਕਮਾਉਣ ਵਾਲੇ ਸੀਗੇ ਅਤੇ ਮੇਰੇ ਦੋ ਬੇਟੀਆਂ ਆ ਅਤੇ ਸਾਡਾ ਬਹੁਤ ਬੁਰਾ ਹਾਲ ਹੋ ਗਿਆ। ਦੋ ਦਿਨ ਹੋ ਗਿਆ ਮਤਲਬ ਸਾਡੇ ਘਰ ਦੇ ਵਿੱਚ ਨਾ ਤਾਂ ਕੋਈ ਇਨਕਮ ਆਉਂਦੀ ਆ ਅਤੇ ਮਤਲਬ ਬਹੁਤ ਜ਼ਿਆਦਾ ਬੁਰੇ ਹਾਲ ਹੋਏ ਪਏ ਸਾਡੇ।
ਮੇਰਾ ਨਾਮ ਬਾਬਾ ਸਨੀਨਾਥ। ਅੱਜ ਸਾਡੇ ਕੋਲ ਕਮਲਜੀਤ ਸਿੰਘ ਜੀ ਵੀਰ ਜੀ ਜੇਠੂਵਾਲ ਤੋਂ ਆਏ ਨੇ। ਅੱਜ ਅਸੀਂ ਐਸ ਪੀ ਸਾਹਿਬ ਨੂੰ ਇੱਕ ਪੇਸ਼ ਹੋ ਕੇ ਦਰਖਾਸਤ ਦਿੱਤੀ ਹੈ, ਜਿਹਦੇ ਕਿ ਜ਼ਿਮੀਂਦਾਰਾਂ ਵੱਲੋਂ ਇਸ ਵੀਰ ਨਾਲ ਬਹੁਤ ਹੀ ਬਦਸਲੂਕੀ ਕੀਤੀ ਗਈ ਹੈ।
ਬਹੁਤ ਹੀ ਜ਼ਿਆਦਾ ਇਹਨੂੰ ਇੱਥੋਂ ਤੱਕ ਵੀ ਕਰੰਟ ਤੱਕ ਲਾਇਆ ਗਿਆ ਜੀ। ਬਹੁਤ ਹੀ ਬੁਰੀ ਤਰ੍ਹਾਂ ਹਾਲਤ 'ਚ ਇਹਨੂੰ ਕੁੱਟਿਆ ਗਿਆ। ਇੱਥੋਂ ਤੱਕ ਕਿ ਵੀ ਇਸ ਵੀਰ ਨੂੰ ਘਰੋਂ ਬਾਹਰ ਨਿਕਲਣ ਤੱਕ ਵੀ ਉਹਨਾਂ ਨੂੰ ਧਮਕਿਆ ਸੀ ਵੀ ਜੇ ਤੂੰ ਘਰ ਤੋਂ ਬਾਹਰ ਨਿਕਲਿਆ ਤਾਂ ਅਸੀਂ ਤੈਨੂੰ ਗੋਲੀ ਮਾਰ ਦਾਂਗੇ। ਇੱਥੋਂ ਤੱਕ ਕਿ ਵੀ ਇਹ ਵੀਰ ਦੇ ਬਹੁਤ ਹੀ ਘਰ ਘਰ ਪੱਖੋਂ ਵੀ ਹਾਲਾਤ ਕੁਝ ਇੱਦਾਂ ਦੇ ਨੇ ਵੀ ਇਹ ਵੀਰ ਅੱਜ ਨੌ ਤਰੀਕ ਦਾ ਇਹ ਹਾਦਸਾ ਹੋਇਆ। ਅੱਜ ਅਸੀਂ ਇਹ ਵੀਰ ਨੂੰ ਐਸਪੀ ਸਾਹਿਬ ਕੋਲ ਲੈ ਕੇ ਆਏ ਨੇ ਤੇ ਅਸੀਂ ਇਹੋ ਹੀ ਕਹਿੰਦੇ ਵੀ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਤਾਂ ਕਿ ਜਿਹੜੇ ਤਰਨਾਤ ਲੋਕ ਇਹ ਘਰਮ ਚੌਧਰੀ ਬਣੇ ਫਿਰਦੇ ਨੇ, ਇਹਨਾਂ ਨੂੰ ਕਸੇਲ ਪਾਈ ਜਾਵੇ। ਬੋਲ।